ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਤੇ ਪੀਰੀ, ਭਾਵ ਧਰਮ ਤੇ ਰਾਜਨੀਤੀ, ਇਹਦਾ ਸੰਬੰਧ ਕਿਹੋ ਜਿਹਾ ਹੈ? ਸਰੀਰ ਤੇ ਆਤਮਾ ਵਰਗਾ। ਜਿਸ ਤਰ੍ਹਾਂ ਆਤਮਾ ਤੋਂ ਬਿਨਾਂ ਸਰੀਰ ਮੁਰਦਾ ਹੈ ਤੇ ਸਰੀਰ ਤੋਂ ਬਿਨਾਂ ਇਹ ਮਨੁੱਖੀ ਆਤਮਾ ਇਸ ਦੁਨੀਆ ਦੇ ਵਿੱਚ ਵਿਚਰ ਨਹੀਂ ਸਕਦੀ। ਇਹ ਗੂੜ੍ਹਾ ਸੰਬੰਧ ਹੈ ਜਿਸ ਨੂੰ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ ਹੈ। ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕਰਕੇ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ, ਖਾਲਸਾਈ ਸਿਧਾਂਤ ਦੇ ਕੇ, ਪੰਥਕ ਰਵਾਇਤਾਂ ਦੇ ਕੇ ਸਿੱਖ ਕੌਮ ਨੂੰ ਉਹ ਸਭ ਕੁਝ ਸਤਿਗੁਰਾਂ ਨੇ ਦੇ ਦਿੱਤਾ ਜੋ ਦੁਨੀਆ ਦੇ ਵਿੱਚ ਪਹਿਲਾਂ ਨਹੀਂ ਸੀ। ਜੇ ਅਸੀਂ ਇਹ ਸਭ ਕੁਝ ਹੁੰਦੇ ਹੋਏ ਵੀ ਅਸੀਂ ਦੂਜੇ ਲੋਕਾਂ ਵੱਲ, ਦੂਜੀਆਂ ਕੌਮਾਂ ਵੱਲ ਜਾਂ ਭਾਰਤੀ ਸੰਵਿਧਾਨ ਵੱਲ ਜਾਂ ਇੱਥੋਂ ਦੇ ਰਾਜਨੀਤਿਕਾਂ ਵੱਲ ਤੱਕਦੇ ਰਹੀਏ ਤਾਂ ਫਿਰ ਗੁਰੂ ਤੋਂ ਬੇਮੁਖ ਹੋਵਾਂਗੇ। ਤੇ ਗੁਰੂ ਦਾ ਹੁਕਮ ਕੀ ਹੈ? ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਖਾਲਸਾ ਜੀ, ਗੁਰੂ ਮਹਾਰਾਜ ਨੇ ਸਭ ਬਖਸ਼ਿਸ਼ਾਂ ਕਰ ਦਿੱਤੀਆਂ ਹਨ। ਸਾਡੀ ਵਿਚਾਰਧਾਰਾ ਕੀ ਹੈ? ਸਾਡੇ ਸਾਰੇ ਹੀ ਪ੍ਰੋਗਰਾਮਾਂ ਦੀ ਰੂਪਰੇਖਾ ਕਿੱਥੇ ਹੈ? ਵਿਚਾਰਧਾਰਾ ਹੈ ਗੁਰੂ ਦਾ ਸ਼ਬਦ ਤੇ ਰੂਪਰੇਖਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਉਸ ਨੂੰ ਪਹਿਚਾਨਣਾ ਤੇ ਆਪਣੀ ਵਿਚਾਰਧਾਰਾ ਨੂੰ ਛੱਡਣਾ। ਜਦ ਅਸੀਂ ਇਹ ਗੱਲ ਸੋਚ ਕੇ ਚੱਲਦੇ ਹਾਂ ਕਿ ਮੇਰੀ ਵਿਚਾਰਧਾਰਾ, ਮੈਂ ਆਹ ਕਰ ਦਿਆਂਗਾ, ਉਹ ਕਰ ਦਿਆਂਗਾ, ਕੁਝ ਨਹੀਂ ਹੋਣਾ। ਸਤਿਗੁਰਾਂ ਦੀਆਂ ਬਖਸ਼ਿਸ਼ਾਂ ਨੂੰ ਪ੍ਰਾਪਤ ਕਰਨ ਵਾਸਤੇ ਸਭ ਤੋਂ ਪਹਿਲਾਂ ਇਹ ਪ੍ਰਣ ਕਰੀਏ ਕਿ ਅਸੀਂ ਸਿੱਖ ਹਾਂ। ਸਿੱਖ ਕਿਹਦੇ? ਗੁਰੂ ਦੇ ਸਿੱਖ, ਤੇ ਗੁਰੂ ਦਾ ਹੁਕਮ ਮੰਨਾਂਗੇ। ਗੁਰੂ ਦਾ ਹੁਕਮ ਕੀ ਹੈ? ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ, ਇਸ ਤੋਂ ਲਾਂਭੇ ਨਹੀਂ ਰਹਿਣਾ। ਸੋ ਖਾਲਸਾ ਜੀ, ਮੀਰੀ ਪੀਰੀ ਦੇ ਸੰਕਲਪ ਨੂੰ ਆਪਾਂ ਆਪਣੇ ਹਿਰਦੇ ਵਿੱਚ ਵਸਾਈਏ। ਹਿਰਦੇ ਵਿੱਚ ਵਸਾਵਾਂਗੇ ਤੇ ਫਿਰ ਜੋ ਸਾਡੇ ਚਾਰੇ ਹੀ ਖੇਤਰ ਹਨ, ਅੱਜ ਕੀ ਹੈ? ਧਾਰਮਿਕ ਖੇਤਰ ਦਾ ਸਿਆਸੀਕਰਨ ਹੋ ਚੁੱਕਾ ਹੈ, ਸਿਆਸੀਕਰਨ ਦਾ ਕੁਟਲੀਕਰਨ ਹੋ ਚੁੱਕਾ ਹੈ, ਆਰਥਿਕ ਖੇਤਰ ਦਾ ਦਿਵਾਲਾ ਨਿਕਲ ਚੁੱਕਾ ਹੈ ਤੇ ਸਮਾਜਿਕ ਖੇਤਰ ਦਾ ਅਪਰਾਧੀਕਰਨ ਹੋ ਚੁੱਕਾ ਹੈ। ਇਹਨਾਂ ਸਾਰਿਆਂ ਤੋਂ ਅਸੀਂ ਜੋ ਬੁਰਾਈਆਂ ਆ ਗਈਆਂ ਹਨ ਉਹਨਾਂ ਨੂੰ ਦੂਰ ਕਰਕੇ, ਇਹਨਾਂ ਨੂੰ ਨਿਰਲੇਪ ਕਰਕੇ ਤੇ ਜੁੜਨਾ ਕਿੱਥੇ? ਸ਼ਬਦ ਗੁਰੂ ਦੇ ਨਾਲ ਤੇ ਅਕਾਲ ਤਖਤ ਸਾਹਿਬ ਦੇ ਨਾਲ। ਅਕਾਲ ਤਖਤ ਸਾਹਿਬ ਅੱਜ ਕਿਹਦੇ ਕਬਜ਼ੇ ਵਿੱਚ ਹੈ? ਸਰਕਾਰ ਨੇ ਕੀ ਨੀਤੀ ਘੜੀ ਸਾਡੀ ਕੌਮ ਵਾਸਤੇ ਕਿ ਜਵਾਨੀ ਨੂੰ ਨਸ਼ਿਆਂ ਵਿੱਚ ਰੋੜ ਦਿਓ, ਪਤਿਤ ਪੁਣੇ ਦਾ ਸ਼ਿਕਾਰ ਕਰ ਦਿਓ, ਲੱਚਰਤਾ ਵਿੱਚ ਫਸਾ ਦਿਓ, ਸੰਸਥਾਵਾਂ ਦੇ ਉੱਤੇ ਕਬਜ਼ਾ ਕਰ ਲਓ, ਹੱਥ ਠੋਕੇ ਬੰਦੇ ਬਿਠਾ ਦਿਓ। ਇਹ ਸਾਰੀਆਂ ਗੱਲਾਂ 5-6 ਪੁਆਇੰਟ ਹਨ ਜੋ ਸਰਕਾਰ ਦੀ ਨੀਤੀ ਹੈ, ਉਹ ਵਿਸਥਾਰ ਦੇ ਨਾਲ ਇੱਥੇ ਇੰਨਾ ਟਾਈਮ ਨਹੀਂ ਦੱਸਣ ਦਾ। ਸੋ ਖਾਲਸਾ ਜੀ, ਅੱਜ ਸਾਨੂੰ ਕੀ ਕਰਨਾ ਚਾਹੀਦਾ ਹੈ? ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਮੀਰੀ ਪੀਰੀ ਦੇ ਸੁਮੇਲਤਾ ਦੇ ਸਿਧਾਂਤ ਨੂੰ ਮੁੜ ਸੁਰਜੀਤ ਕਰਨਾ, ਉਹ ਸਾਰੀਆਂ ਰਵਾਇਤਾਂ ਜੋ ਗੁਰੂ ਮਹਾਰਾਜ ਨੇ ਗੁਰ ਇਤਿਹਾਸ ਦੇ ਅੰਦਰ ਤੇ ਖਾਲਸੇ ਨੇ ਸਿੱਖ ਇਤਿਹਾਸ ਦੇ ਅੰਦਰ ਕਦਮ ਕਦਮ ਚੱਲ ਕੇ ਸਾਨੂੰ ਬਖਸ਼ੀਆਂ ਹਨ, ਉਹਨਾਂ ਨੂੰ ਪਹਿਚਾਨਣਾ। ਜੇ ਉਹਨਾਂ ਨੂੰ ਪਛਾਣਾਂਗੇ ਤਾਂ ਦੁਨੀਆ ਦੀ ਕੋਈ ਤਾਕਤ ਨਾ ਡਰਾ ਸਕਦੀ ਹੈ, ਨਾ ਧਮਕਾ ਸਕਦੀ ਹੈ, ਨਾ ਲਲਚਾ ਸਕਦੀ ਹੈ। ਅੱਜ ਕੀ ਹੈ, ਅਸੀਂ ਡਰ ਭੈ ਵਿੱਚ ਵੀ ਰਹਿ ਰਹੇ ਹਾਂ, ਲਾਲਚ ਵਿੱਚ ਵੀ ਆ ਜਾਂਦੇ ਹਾਂ ਤੇ ਦਬਾਏ ਵੀ ਜਾਂਦੇ ਹਾਂ। ਜੇ ਅਸੀਂ ਇਹ ਕੁਝ ਨਾ ਬਰਦਾਸ਼ਤ ਕਰਦੇ ਤਾਂ ਬਰਗਾੜੀ ਮੋਰਚਾ ਦੀ ਇਹ ਹਾਲਤ ਨਾ ਹੁੰਦੀ। ਅੱਜ ਸਾਨੂੰ ਕੀ ਪੇਸ਼ਕਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਸਾਨੂੰ ਚੋਣਾਂ ਜਿਤਾ ਦਿਓ, ਅਸੀਂ ਤੁਹਾਨੂੰ ਸ਼੍ਰੋਮਣੀ ਕਮੇਟੀ ਦੇ ਦੇਵਾਂਗੇ। ਜਦੋਂ ਸਰਕਾਰ ਦੀ ਨੀਤੀ ਹੀ ਇਹ ਹੈ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸੰਸਥਾ ਹੈ, ਇਹਦੇ ਉੱਤੇ ਕਬਜ਼ਾ ਜਮਾ ਕੇ ਰੱਖਣਾ। ਸੋ ਖੜੇ ਹੋ ਗਏ ਹਨ ਸਟੇਟ ਸੈਕਟਰੀ। ਅਖੀਰ ਵਿੱਚ ਇਹੀ ਬੇਨਤੀ ਕਰਾਂਗਾ ਕਿ ਮੀਰੀ ਪੀਰੀ ਦੇ ਸੁਮੇਲਤਾ ਦੇ ਸਿਧਾਂਤ ਨੂੰ ਸੁਰਜੀਤ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੀਏ। ਅਕਾਲ ਤਖਤ ਸਾਹਿਬ ਦਾ ਜਥੇਦਾਰ ਸਰਬੱਤ ਖਾਲਸਾ ਨੇ ਚੁਣਿਆ ਸੀ, ਜੇਲ੍ਹ ਵਿੱਚ ਬੰਦ ਹੈ। ਉਸ ਨੇ ਸਿਧਾਂਤ ਨੂੰ, ਰਵਾਇਤਾਂ ਨੂੰ ਕਿਵੇਂ ਲਾਗੂ ਕਰਨਾ ਹੈ, ਯਤਨ ਜਾਰੀ ਹੈ। ਤੇ ਅਸੀਂ ਆਪਣੀ ਧਰਮੀ ਰਾਜਨੀਤੀ ਨੂੰ ਕਿਵੇਂ ਉਜਾਗਰ ਕਰਨਾ ਹੈ, ਕਿਵੇਂ ਸੁਰਜੀਤ ਕਰਨਾ ਹੈ, ਠੋਸੇ ਹੋਏ ਕੈਂਡੀਡੇਟਾਂ ਦਾ ਖਹਿੜਾ ਛੱਡ ਕੇ ਪਿੰਡ ਪੱਧਰ ਵਿੱਚ ਜਾਈਏ, ਉਹ ਸਿਧਾਂਤ ਅਪਣਾਈਏ ਜੋ ਗੁਰੂ ਮਹਾਰਾਜ ਨੇ ਗੁਰਿਆਈ ਬਖਸ਼ਣ ਵਕਤ ਤੇ ਜਾਂ ਪੰਜਾਂ ਪਿਆਰਿਆਂ ਦੀ ਚੋਣ ਕਰਨ ਵਕਤ ਸੇਵਾ, ਸਿਮਰਨ ਤੇ ਕੁਰਬਾਨੀ ਦੇ ਜਜ਼ਬੇ ਦੇ ਅਨੁਸਾਰ ਚੋਣ ਕਰਕੇ ਸਾਨੂੰ ਬਖਸ਼ਿਸ਼ ਕੀਤੀ ਸੀ। ਪਿੰਡ ਪੱਧਰ ਤੋਂ ਲੈ ਕੇ ਸਰਕਲ ਤੱਕ, ਸਰਕਲ ਤੋਂ ਲੈ ਕੇ ਜ਼ਿਲ੍ਹੇ ਤੱਕ। ਜਦੋਂ ਆਪਾਂ ਜ਼ਿਲ੍ਹੇ ਤੱਕ ਆ ਗਏ ਤਾਂ ਉਹਨਾਂ ਵਿੱਚੋਂ ਹੀ ਯੋਗ ਪੰਥ ਪ੍ਰਵਾਨ ਸ਼ਖਸੀਅਤਾਂ ਜਿਹੜੀਆਂ ਹੋਣਗੀਆਂ ਸ਼੍ਰੋਮਣੀ ਕਮੇਟੀ ਦੇ ਮੈਂਬਰ।
ਉਹੀ ਐਮਐਲਏ, ਉਹੀ ਐਮਪੀ, ਉਹੀ ਲੀਡਰਸ਼ਿਪ, ਉਹਨਾਂ ਵਿੱਚੋਂ ਹੀ ਤਖਤਾਂ ਦੇ ਜਥੇਦਾਰ, ਉਹਨਾਂ ਵਿੱਚੋਂ ਹੀ ਕੌਮ ਦੇ ਆਗੂ। ਇਸ ਸਿਧਾਂਤ ਨੂੰ ਅਪਣਾਈਏ। ਅਪਣਾਵਾਂਗੇ ਤਾਂ ਜੇ ਸਫਾ ਵਿਛਾ ਕੇ, ਵਿਚਾਰਾਂ ਕਰਕੇ ਤੇ ਗੁਰਮਤਿ ਅਨੁਸਾਰ ਆਪਣੇ ਜੀਵਨ ਨੂੰ ਢਾਲ ਕੇ ਤੇ ਗੁਰਬਾਣੀ ਵਿੱਚੋਂ ਸਿੱਖਿਆ ਲੈ ਕੇ, ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ, ਸਤਿਗੁਰਾਂ ਦਾ ਹੁਕਮ ਹੈ, ਇਸ ਹੁਕਮ ਨੂੰ ਪ੍ਰਵਾਨ ਕਰੀਏ। ਰਾਜ ਬਿਨਾਂ ਨੇ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਬਲੇ ਹੈ। ਤੇ ਅੱਗੇ ਇਹ ਵੀ ਹੈ, ਕੋਊ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੈ ਹੈ। ਬਲ ਕਿੱਥੋਂ ਮਿਲਣਾ ਹੈ? ਸਤਿਗੁਰਾਂ ਦਾ ਹੁਕਮ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੂੰ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਆਓ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ ਤੇ ਬਖਸ਼ਿਸ਼ਾਂ ਤਾਂ ਪ੍ਰਾਪਤ ਹੋਣਗੀਆਂ ਜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਾਂਗੇ। ਗੁਰੂ ਗ੍ਰੰਥ ਤੇ ਗੁਰਿਆਈ ਗੁਰੂ ਪੰਥ ਨੂੰ ਬਖਸ਼ੀ ਹੈ। ਗੁਰੂ ਗ੍ਰੰਥ ਦੇ ਪਹਿਰੇਦਾਰੀ ਤੇ ਤਾਬਿਆ ਵਿੱਚ ਰਹੀਏ ਤਾਂ ਕਿਸੇ ਦੀ ਜੁਰਤ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।